ਲਓ ਵੀ ਮਿੱਤਰੋ, ਅੱਜ ਆਪਾਂ ਇੱਕ ਨਵੀਂ ਵੀਡੀਓ ਕਰਦੇ ਹਾਂ ਸ਼ੂਟ। ਅੱਜ ਮੇਰੇ ਕੋਲ ਕੈਮਰਾ ਦੂਆ ਸੀਗਾ, ਮੈਂ ਕਿਹਾ ਚੱਲ ਆਪਾਂ ਇਹਦੇ ਤੋਂ ਹੀ ਕਰਦੇ ਹਾਂ, ਕਿਉਂਕਿ ਆਪਾਂ ਇੱਕ ਵਾਰੀ ਪਹਿਲਾਂ ਵੀ ਇਹਦੀ ਵੀਡੀਓ ਕਰੀ ਆ। ਇਹ ਆਇਆ ਆਪਣੇ ਸਪਰੇਅ ਕਰਨ। ਟਰੈਕਟਰ ਕਿਹੜਾ? ਇਹ ਟਰੈਕਟਰ ਹੈਗਾ ਮਾਸਟਰ ਮਾਈਂਡ। ਬਾਕੀ ਬਾਈ ਨੂੰ ਪੁੱਛਦੇ ਆ, ਮਾਸਟਰ ਮਾਈਂਡ ਇਹ ਕਹਿੰਦੇ ਵੀ ਹੁਣ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਕੁ ਦਾ ਇਹ ਤਿਆਰ ਹੁੰਦਾ ਹੈ ਤੇ ਬਾਕੀ ਕੀ ਇਹਨਾਂ ਦਾ ਹਿਸਾਬ ਕਿਤਾਬ ਆ, ਉਹ ਬਾਈ ਨੂੰ ਆਪਾਂ ਪੁੱਛਦੇ ਹਾਂ।
ਮਾਸਟਰਮਾਈਂਡ। ਹਾਂਜੀ,
ਨਾਲੇ ਇਹਨਾਂ ਨੂੰ ਆਪਾਂ ਤੁਹਾਨੂੰ ਫੋਨ ਨੰਬਰ ਦੇ ਦਾਂਗੇ, ਜੇ ਕਿਸੇ ਨੂੰ ਲੋੜ ਹੋਈ ਤਾਂ ਕਰਾ ਵੀ ਸਕਦੇ ਹੋ ਤੁਸੀਂ ਇੱਧਰ ਮੇਰੇ ਏਰੀਏ ਦੇ ਵਿੱਚ ਆਪਣਾ ਜਖਵਾਲੀ ਕੋਲ। ਕੀ ਆ ਹਾਲ ਚਾਲ ਆ ਵੀਰ?
ਵਧੀਆ ਵਧੀਆ ਭਾਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ।
ਇਹ ਇਹ ਬਾਈ ਪਹਿਲਾਂ ਤਾਂ ਦੱਸ ਕਿੰਨਾ ਕੁ ਟਾਈਮ ਹੋ ਗਿਆ ਹੁਣ ਦਿੱਤੇ ਨੂੰ?
ਇਹ ਹੋ ਗਏ ਜੀ ਇਹਨੂੰ ਤਿੰਨ ਕੁ ਸਾਲ ਹੋ ਗਏ ਲਗਭਗ।
ਤਿੰਨ ਸਾਲ ਹੋ ਗਏ।
ਹਾਂਜੀ ਹਾਂਜੀ।
ਇਹ ਕੀ ਵੀਰੇ ਦਾ ਪ੍ਰਾਈਜ਼ ਪ੍ਰੂਜ ਦਾ ਰੇਟ ਕੀ ਹੈ ਇਹਦਾ?
ਪ੍ਰਾਈਜ਼ ਇਹਦਾ ਜੀ ਬਾਰਾਂ ਲੱਖ ਰੁਪਈਏ ਜੀ।
ਬਾਰਾਂ ਲੱਖ ਰੁਪਈਆ
ਸਾਢੇ ਗਿਆਰਾਂ ਲੱਖ, ਬਾਰਾਂ ਲੱਖ ਦੇ ਲਗਭਗ ਸਮਥਿੰਗ ਇਹਦਾ ਪ੍ਰਾਈਜ਼ ਹੈ।
ਆ ਜਾਣੀ ਲਾ ਲਾ ਵੀ ਉੱਕਾ ਉੱਕਾ ਬਾਰਾਂ ਲੱਖ ਚ ਪੈ ਜਾਂਦਾ।
ਹਾਂ, ਬਾਰਾਂ ਲੱਖ 'ਚ ਪੈ ਜਾਂਦਾ ਜੀ।
ਹਾਂ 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 ਹਾਂ।
ਹਾਂਜੀ
ਇਹ ਐ ਵੀਰੇ, ਇਹ ਬਾਈ ਜਿਵੇਂ ਹੁਣ ਤੁਸੀਂ ਕਣਕ 'ਚ ਸਪਰੇਅ ਕਰਦੇ ਹੋ, ਫਿਰ ਇਹ ਮਤਲਬ ਇਹਦਾ ਨਹੀਂ ਹੈਗਾ ਵੀ ਸਾਲ ਖੜਾਉਣਾ ਆਪਾਂ ਵੀ ਜੀਰੀ ਦੇ ਵਿੱਚ ਵੀ ਕਰਨ ਕਰ ਕਰ ਦਿੰਦੇ ਹੋ?
ਹਾਂਜੀ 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 ਹਾਂਜੀ, ਸਾਰੀ ਫਸਲਾਂ 'ਚ ਹੋ ਜਾਂਦੀ ਹੈ, ਨਰਮੇ 'ਚ ਹੋ ਜਾਂਦੀ ਹੈ, ਗੰਨੇ 'ਚ ਵੀ ਹੋ ਜਾਂਦੀ ਹੈ, ਆਲੂ 'ਚ ਵੀ ਹੋ ਜਾਂਦੀ ਹੈ।
ਜਣੀ ਇਹ ਮੰਨ ਕੇ ਚੱਲੀਏ ਵੀ ਕਣਕ ਦਾ ਸੀਜ਼ਨ ਜ਼ਿਆਦਾ ਵਧੀਆ ਲੱਗ ਜਾਂਦਾ ਹੈ ਨੀ?
ਕਣਕ ਦਾ ਵੀ ਸੀਜ਼ਨ ਵਧੀਆ ਲੱਗਦਾ ਤੇ ਕੋਟਨ ਦੀ ਬੈਲਟ ਜਿਹੜੀ ਹੈ ਹੋਰ ਫਾਜ਼ਿਲਕਾ, ਉਹ ਵੀ ਮਤਲਬ ਵਧੀਆ ਸੀਜ਼ਨ ਲੱਗ ਜਾਂਦਾ ਉੱਧਰ।
ਅੱਛਾ ਅੱਛਾ, ਤੁਸੀਂ ਉੱਧਰ ਤੁਹਾਡੀ ਵਧੀਆ ਲੱਗ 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 ਜਾਂਦਾ ਤੁਹਾਡੇ ਵਾਲੀ ਸਾਈਡ।
ਹਾਂਜੀ ਹਾਂਜੀ, ਉਧਰ ਵੀ ਵਧੀਆ ਲੱਗਦਾ।
ਹਾਂ, ਤੇ ਮਾੜਾ ਜਿਹਾ ਬੰਦ ਕਰ ਲਾ ਭਰਾਵਾ। ਤੇ ਬਾਕੀ ਬਾਈ ਨੇ ਹੁਣ ਇਹ ਕਰ ਲਿਆ। ਇਹ ਕਿੰਨੇ ਕਿੱਲਿਆਂ ਦੀ ਬਾਈ, ਇੱਕ ਵਾਰੀ ਚ ਕਿੰਨੇ ਕਿੱਲਿਆਂ ਦੀ ਕਰ ਦਿੰਦਾ?
ਇਹ ਜੀ ਹਜ਼ਾਰ ਲੀਟਰ ਦਾ ਟੈਂਕ ਹੈ ਤੇ ਪੰਜ ਕਿੱਲਿਆਂ 'ਚ ਹੀ ਇੱਕ ਵਾਰ 'ਚ ਪੈ ਜਾਂਦੀ ਹੈ।
ਹਾਂ
ਬਾਕੀ ਜੇ ਕੋਈ ਮੰਨ ਲੈ ਜ਼ਮੀਂਦਾਰ ਜੇ ਘੱਟ ਪਾਣੀ ਲਾਉਣਾ ਹੋਵੇ, ਵੱਧ ਲਾਉਣਾ, ਉਹਦੇ ਹਿਸਾਬ ਨਾਲ ਸੈਟਿੰਗ ਹੋ ਜਾਂਦੀ ਹੈ ਇਹਦੀ।
ਹਾਂ, ਠੀਕ ਆ, ਜਾਣੀ ਇੱਕ ਵਾਰੀ ਤੁਸੀਂ ਪੰਜ ਕਿੱਲਿਆਂ ਦੀ ਕਰ ਦਿੰਦੇ ਹੋ।
ਹਾਂ, ਹਜ਼ਾਰ ਲੀਟਰ ਦਾ ਟੈਂਕ ਹੈ ਇਹ।
ਅੱਛਾ, ਇੱਕ ਹਜ਼ਾਰ ਲੀਟਰ ਦਾ ਟੈਂਕ ਆ।
ਹਾਂਜੀ ਹਾਂਜੀ
ਇਹ ਬਾਈ ਟਰੈਕਟਰ ਇਹ ਨਵਾਂ ਹੀ ਆ ਮਾਸਟਰਮਾਈਂਡ, ਇਹ ਇਹ ਕੰਪਨੀ ਆਪਣੇ ਹੈਗੀ ਆ, ਇਹ ਆਉਂਦੇ ਨੇ ਟਰੈਕਟਰ ਇਹਦੇ
ਹਾਂਜੀ, ਇਹ ਇੰਟਰ ਟਰੈਕਟਰ ਦਾ ਇੰਜਨ ਹੈ ਜੀ, ਇੰਟਰ ਜਿਹੜਾ ਮਹਿੰਦਰਾ ਦੇ ਆਉਂਦੇ ਹੁੰਦੇ ਸੀ।
ਐਂ ਮਹਿੰਦਰਾ ਦੇ ਜਿਹੜੇ ਐਂਟਰ ਆਉਂਦੇ ਹੁੰਦੇ ਤੇ। ਅੱਛਾ ਅੱਛਾ ਬਾਈ, ਆਪਣੇ ਕੋਲ ਵੀ ਐਂਟਰ ਰਿਹਾ ਏ ਬਹੁਤ ਟਾਈਮ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕਿੰਨਾ ਫੁੱਟ ਬਣ ਜਾਂਦਾ ਯਾਰ ਤੁਸੀਂ ਖੋਲਦੇ ਹੋ ਇਹ?
ਇਹ ਲਗਭਗ ਚਾਲੀ ਫੁੱਟ ਦੇ ਸਮਥਿੰਗ ਲਈ ਜਾਂਦੀ ਹੈ ਤਾਂ।
ਮੰਨ ਮੰਨ ਲਾ ਵੀ ਅੱਧਾ ਕਿੱਲਾ ਤਾਂ ਲਈ ਜਾਂਦਾ,
ਚਾ ਹਾਂ ਹਾਂ, ਵੀ ਕਿੱਲੇ 'ਚ ਮੰਨ ਕੇ ਚਲੋ ਤੁਸੀਂ ਚਾਰ ਗੇੜੇ ਲਾਉਂਦੇ ਆ।
ਚਾਰ ਗੇੜੇ ਲਾਉਂਦੀ ਆ ਬਸ।
ਹਾਂਜੀ
ਮੰਨ ਲਾ ਵੀ ਦੋ ਗੇੜਿਆਂ 'ਚ ਤੁਹਾਡਾ ਅੱਧਾ ਕਿੱਲਾ ਜਾਂਦਾ ਹੈ ਨੀ?
ਹਾਂਜੀ ਹਾਂਜੀ, ਅੱਧਾ ਕਿੱਲਾ ਜਾਂਦਾ ਦੋ ਗੇੜਿਆਂ 'ਚ।
ਹਾਂ, ਤੇ ਇਹ ਤਿੰਨ ਸੌ ਰੁਪਈਆ ਕਿੱਲਾ ਤੁਸੀਂ ਲੈਂਦੇ ਹੋ ਹੈ?
ਹਾਂਜੀ ਹਾਂਜੀ।
ਤੇ ਤੁਹਾਡਾ ਮਾੜਾ ਫੋਨ ਨੰਬਰ ਬੋਲ ਦੇ, ਬਾਕੀ ਆਪਾਂ ਲਿਖ ਕੇ ਵੀ ਲਾ ਦਾਂਗੇ, ਨੰਬਰ ਕਿੰਨਾ ਹੈ?
ਨੰਬਰ ਆਪਣਾ ਜੀ ਸਤਾਨਵੇਂ ਸੱਤ ਸੌ ਸਤਾਨਵੇਂ ਸਤਾਨਵੇਂ ਦੋ ਸੌ ਅਠਾਹਠ ਜੀ, ਗਿਰਧਾਰੀ ਲਾਲ ਦੇ ਨਾਂ ਤੋਂ ਜੀ।
ਠੀਕ ਆ। ਲੈ ਵੀ ਮਿੱਤਰੋ, ਜਿਹਨੂੰ ਵੀ ਲੋੜ ਹੋਈ ਉਹ ਆਪਣਾ ਕਰ ਲਿਓ ਸੰਪਰਕ। ਬਾਕੀ ਇਹ ਆ ਵੀ ਟਰੈਕਟਰ ਇਹਦੇ ਤੇ ਇਹ ਪੱਕਾ ਹੀ ਲੱਗਿਆ ਵਾ। ਇੱਕ ਆਪਾਂ ਹੋਰ ਦੇਖਦੇ ਹੁੰਦੇ, ਉਹ ਕਹਿੰਦੇ ਬਾਈ ਅਸੀਂ ਖੋਲ ਵੀ ਲੈਂਦੇ ਆ। ਇਹਨਾਂ ਨੇ ਖੋਲਣ ਖੋਲਣ ਵਾਲਾ ਸਿਸਟਮ ਕੋਈ ਨਹੀਂ ਹੈਗਾ। ਟਰੈਕਟਰ ਲਾਇਆ ਵਾ ਇਹਨਾਂ ਨੇ ਪੂਰਾ ਪੱਕਾ। ਆਹ ਦੇਖ, ਛੋਟੇ ਛੋਟੇ ਟਾਇਰ ਨੇ, ਕੋਈ ਮਧਾਈ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਇੱਕ ਸਾਲ ਨਹੀਂ ਬਾਈ, ਆਪਾਂ ਨੂੰ ਐਤਕੀ ਦੂਜਾ ਸਾਲ ਹੋ ਗਿਆ ਕਰਦਿਆਂ ਨੂੰ। ਚੱਲ ਮਿੱਤਰਾ ਕਰ ਲਾ ਸਟਾਰਟ।
ਤੇ ਅੱਜ ਐਤਕੀ ਆਪਾਂ ਨੂੰ ਦੂਆ ਸਾਲ ਹੋ ਗਿਆ ਵੀ ਪਿਛਲੀ ਵਾਰੀ ਇਹ ਆ ਵੀ ਗੁੱਲੀ ਡੰਡੇ ਦਾ ਵੀ ਚੱਕਤਾ ਇਹਨੇ ਇੱਕ ਲੇਖੇ ਦੇ ਵਿੱਚ। ਲਾ ਹੁਣ ਇੱਥੋਂ ਲੈਣਾ, ਭਰ ਲੈਣਾ ਚ ਬੱਚਾ ਮਹਾ, ਇੱਕ ਉਧਰੋਂ ਭਰ ਲਾਂਗੇ, ਇੱਕ ਇੱਥੋਂ ਭਰ ਲਾਂਗੇ। ਰੇਹ ਵੀ ਪਾਉਂਦੇ ਨੇ, ਕਹਿੰਦੇ ਜੇ ਰੇਹ ਵਾਲੀ ਸਾਡੀ ਖਰਾਬ ਹੋਈ ਵੀ ਆ, ਨਹੀਂ ਤੂੰ ਅੱਜ ਰੇਹ ਵੀ ਪਵਾਉਣਾ ਤਾਂ। ਇਹ ਕਹਿੰਦਾ ਸਾਡਾ ਰੇਹ ਵਾਲਾ ਕੰਮ ਹੋਇਆ ਵਾ ਖਰਾਬ। ਤੇ ਬਾਕੀ ਜਿਹਨੂੰ ਲੋੜ ਹੋਈ ਉਹ ਨੰਬਰ ਪਾਤਾ ਬਾਈ ਨੇ ਬੋਲਤਾ, ਉਹ ਆਪਣਾ ਦੇਖ ਕੇ ਤੁਸੀਂ ਆਪਣਾ ਕਾਲ ਕਰ ਸਕਦੇ ਹੋ। ਮਿਹਰਬਾਨੀ, ਧੰਨਵਾਦ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ।